ਅੱਜ ਹਰਿਆਣੇ ਦੀ GST collection ਹੈ ਸਾਢੇ 10 ਹਜ਼ਾਰ ਕਰੋੜ ਰੁਪਇਆ ਟੱਪਗੀ ਮਹੀਨੇ ਦੀ। ਪੰਜਾਬ ਦੀ ਉਹੀ GST collection 2300 ਕਰੋੜ ਰੁਪਏ। ਹਰ ਡਿਵੈਲਪਮੈਂਟ ਦਾ ਅੱਜ ਮਾਮਲਾ ਜੋ ਹੈ, ਸੈਂਟਰ ਦੇ ਸਰਕਾਰ ਵੱਲੋਂ ਪੰਜਾਬ ਨੂੰ ਬਿਲਕੁਲ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖੋ, ਮੈਂ ਸਮਝਦਾ ਕਿ ਪੰਜਾਬ ਦੇ ਸਿਆਸਤਦਾਨਾਂ ਨੇ ਰਾਜਨੀਤੀ ਕਰ ਕਰਕੇ ਪੰਜਾਬ ਜਿਹੜਾ ਰੰਗਲਾ ਪੰਜਾਬ ਸੀਗਾ, ਉਹਨੂੰ ਬਹੁਤ ਥੱਲੇ ਲਿਆਉਣ ਦਾ ਕੰਮ ਕੀਤਾ ਹੈ। ਅੱਜ ਮੈਂ ਹਰਿਆਣੇ ਤੋਂ ਆਇਆ, ਮੈਂ ਕੋਈ ਐ ਨਹੀਂ ਕਹਿਣਾ ਵੀ ਮੈਂ ਪੰਜਾਬ ਔਰ ਹਰਿਆਣੇ ਦੀ ਤੁਲਨਾ ਕਰਨ ਲੱਗਿਆ, ਲੇਕਿਨ ਪੰਜਾਬ ਦੇ ਸਾਡੇ ਮਿਹਨਤਕਸ਼ ਸਾਥੀਆਂ ਨੇ, ਸਾਡੇ ਮਿਹਨਤਕਸ਼ ਲੋਕਾਂ ਨੇ ਅੱਜ ਹਰਿਆਣਾ ਜੋ ਹੈ, ਅੱਜ ਹਰਿਆਣੇ ਦੀ GST collection ਹੈ ਸਾਢੇ 10 ਹਜ਼ਾਰ ਕਰੋੜ ਰੁਪਇਆ ਟੱਪਗੀ ਮਹੀਨੇ ਦੀ। ਪੰਜਾਬ ਦੀ ਉਹੀ GST collection 2300 ਕਰੋੜ ਰੁਪਏ। ਇਹ ਸੋਚਣਾ ਚਾਹੀਦਾ ਹੈ। ਅੱਜ ਨੌਜਵਾਨ ਉਰ ਤੋਂ ਜਿਹਦਾ ਵੀ ਨੌਜਵਾਨ ਬੱਚਾ ਬਚਦਾ, ਉਹ ਕਹਿੰਦਾ ਵੀ ਵਿਦੇਸ਼ ਭੇਜ ਦਿਓ। ਪੰਜਾਬ ਨੂੰ ਉਸ ਨੌਜਵਾਨੀ ਦੀ ਲੋੜ ਹੈ, ਤਾਕਤ ਦੀ ਲੋੜ ਹੈ। ਨੌਜਵਾਨਾਂ ਦੀ ਜਿਹੜੀ ਇੱਕ ਸੋਚ ਹੈ, ਉਹ ਪੰਜਾਬ ਨੂੰ ਅੱਗੇ ਵਧਾ ਸਕਦੀ ਹੈ, ਲੇਕਿਨ ਸਾਰੀ ਤਾਕਤਾਂ, ਜਿਹੜੀ ਰਾਜਨੀਤਿਕ ਤਾਕਤਾਂ ਨੇ, ਉਹ ਅੱਜ ਇਸ ਦੌੜ ਦੇ ਖਿਲਾਫ ਲੱਗੀ ਹੋਈਆਂ ਨੇ।